ਜੈ ਹਿੰਦ ਦੋਸਤੋ, ਮੈਂ ਤੁਹਾਡਾ ਆਪਣਾ Sanjiv Bawa D P C Punjabi ਤੇ ਬਹੁਤ ਬਹੁਤ ਤੁਹਾਡਾ ਸਵਾਗਤ ਹੈ। ਅੱਜ ਅਸੀਂ ਬਹੁਤ ਸਾਰੇ ਮੁੱਦੇ ਜਿਹੜੇ ਆ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ। ਇਹਨਾਂ ਮੁੱਦਿਆਂ ਤੇ ਚਰਚਾ ਕਰਨ ਲਈ ਸਾਡੇ ਨਾਲ ਬੈਠੇ ਨੇ D P C Punjabi ਦੇ ਚੀਫ ਐਡੀਟਰ ਧਰਮ ਜੀ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਪੰਜਾਬ ਦਾ ਜਿਹੜਾ ਮਾਹੌਲ ਹੈ ਉਹਦੇ ਬਾਰੇ ਉਹਨਾਂ ਦੇ ਕੀ ਵਿਚਾਰ ਨੇ, ਜਿਹੜਾ ਪੰਜਾਬ ਦੇ ਮਾਹੌਲ ਖਰਾਬ ਹੋ ਰਿਹਾ ਦਿਨੋਂ ਦਿਨ, ਉਹਦੇ ਲਈ ਸਰਕਾਰ ਨੂੰ ਕੀ ਕਰਨਾ ਚਾਹੀਦਾ ਹੈ, ਉਹਨਾਂ ਨਾਲ ਸਾਰੀ ਗੱਲਬਾਤ ਕਰਾਂਗੇ। ਸੋ ਸਾਡੇ ਨਾਲ ਧਰਮ ਜੀ ਬੈਠੇ ਨੇ, D P C Punjabi ਦੇ ਚੀਫ ਐਡੀਟਰ। ਧਰਮ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ।
Thank you sir, thank you ਜੀ।
ਧਰਮ ਜੀ, ਆਪਾਂ ਅੱਜ ਇਸ ਗੱਲਬਾਤ ਲਈ ਜਿਸ ਗੱਲਬਾਤ ਕਰਨ ਲਈ ਬੈਠੇ ਹਾਂ, ਉਹ ਸਭ ਤੋਂ ਪਹਿਲਾਂ ਸਾਡੇ ਲਈ ਬਹੁਤ ਜ਼ਰੂਰੀ ਹੈ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ, ਪੰਚਾਇਤੀ ਚੋਣਾਂ ਦੇ ਬਾਰੇ ਕੀ ਸੋਚਦੇ ਹੋ ਤੁਸੀਂ, ਕਿੱਦਾਂ ਦੀ ਹੋਣੀ ਚਾਹੀਦੀਆਂ, ਕਿੱਦਾਂ ਦੇ ਉਪਰਾਲੇ ਸਰਕਾਰ ਨੂੰ ਕਰਨੇ ਚਾਹੀਦੇ ਨੇ, ਉਹਦੇ ਬਾਰੇ ਸਾਨੂੰ ਥੋੜਾ ਜਿਹਾ ਚਾਨਣਾ ਪਾਇਓ।
ਹੂੰ ਸੰਜੀਵ ਜੀ, ਗੱਲ ਇਸ ਤਰ੍ਹਾਂ ਆ ਕਿ ਜਿਵੇਂ ਕਿ ਤੁਸੀਂ ਗੱਲ ਕਰਕੇ ਹਟੇ ਹੋ ਕਿ ਪੰਜਾਬ ਦੇ ਬਹੁਤ ਜ਼ਿਆਦਾ ਐਸੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਸਮੇਂ-ਸਮੇਂ ਸਿਰ ਸਾਨੂੰ ਗੱਲਬਾਤ ਕਰਦੇ ਰਹਿਣਾ ਚਾਹੀਦਾ ਆ। ਵਿਸ਼ੇਸ਼ ਤੌਰ ਤੇ ਜਿਵੇਂ ਕਿ ਤੁਸੀਂ ਕਿਹਾ ਆ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਜਿਵੇਂ ਹੀ ਆਪ ਸਰਕਾਰ ਹੋਂਦ ਦੇ ਵਿੱਚ ਆਈ, ਉਸ ਤੋਂ ਬਾਅਦ ਪੰਚਾਇਤੀ ਚੋਣਾਂ ਨੂੰ ਲੈ ਕੇ ਬਹੁਤ ਜ਼ਿਆਦਾ ਵਕਬਾ ਜਿਹੜਾ ਆ ਲੰਮਾ ਪੈ ਗਿਆ। ਜਿਹੜੀ ਆ ਪੰਚਾਇਤੀ ਚੋਣਾਂ ਕਾਫੀ ਦੇਰ ਪਹਿਲਾਂ ਹੋ ਜਾਣੀਆਂ ਚਾਹੀਦੀਆਂ ਸੀ, ਉਹ ਕਾਫੀ ਜ਼ਿਆਦਾ ਦੇਰ ਹੋ ਗਈ ਉਹਨਾਂ ਨੂੰ, ਤੇ ਜੇਕਰ ਅੱਜ ਹੋ ਰਹੀਆਂ ਤੇ ਇੱਕਦਮ ਹੀ ਜਿਹੜਾ ਆ ਪੰਚਾਇਤੀ ਚੋਣਾਂ ਦਾ ਬਿਗਲ ਜਿਹੜਾ ਆ ਉਹ ਵੱਜ ਗਿਆ। ਜਿਹੜੀਆਂ ਕਿ ਤੁਸੀਂ ਵੀ ਜਾਣਦੇ ਹੋ ਤੇ ਸਾਡੀ ਆਡੀਅੰਸ ਵੀ ਜਾਣਦੀ ਕਿ ਪੰਦਰਾਂ ਅਕਤੂਬਰ ਨੂੰ ਜਿਹੜੀਆਂ ਨੇ ਚੋਣਾਂ ਹੋ ਜਾਣੀਆਂ ਨੇ। ਅੱਜ ਜਿਹੜਾ ਆ ਚੋਣਾਂ ਦੇ ਵਿੱਚ ਜਿਹੜਾ ਆ ਸਰਪੰਚੀ ਤੇ ਪੰਚਾਇਤ ਮੈਂਬਰਾਂ ਨੂੰ ਜਿਹੜੇ ਆ ਉਹ ਚੋਣ ਨਿਸ਼ਾਨ ਜਿਹੜੇ ਆ ਉਹ ਦੇ ਦਿੱਤੇ ਗਏ ਨੇ। ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੇ ਚੋਣ ਨਿਸ਼ਾਨ ਵੀ ਮਿਲ ਗਏ ਨੇ। ਪਰ ਉਸ ਤੋਂ ਪਹਿਲਾਂ ਜਿਹੜੀ ਗੱਲ ਸੀ ਕਿ ਬਹੁਤ ਸਾਰੇ ਥਾਵਾਂ ਦੇ ਉੱਤੇ ਸਰਬਸੰਮਤੀ ਵੀ ਹੋ ਚੁੱਕੀ ਹੈ।
ਹੂੰ ਹੂੰ
ਬਹੁਤ ਸਾਰੇ ਥਾਵਾਂ ਦੇ ਉੱਤੇ ਸਰਬਸੰਮਤੀ ਦੇ ਨਾਲ ਵੀ ਜਿਹੜੇ ਸਰਪੰਚ ਚੁਣ ਲਏ ਗਏ ਨੇ, ਉਹ ਚਾਹੇ ਕਿਸੇ ਵੀ ਪਾਰਟੀ ਨਾਲ ਬਿਲੋਂਗ ਕਰਦੇ ਨੇ, ਚਾਹੇ ਕਿਸੇ ਵੀ ਪਾਰਟੀ ਦੇ ਨਾਲ ਉਹ ਰਿਲੇਟਡ ਸੀ, ਪਰ ਕਿਤੇ ਨਾ ਕਿਤੇ ਜਿਹੜੇ ਆ ਉਹ ਅਜੇ ਵੀ ਜਿਹੜਾ ਆ ਰੌਲਾ ਰੱਪਾ ਜਿਹੜਾ ਚੋਣਾਂ ਨੂੰ ਲੈ ਕੇ ਬਹੁਤ ਜ਼ਿਆਦਾ ਪਿਆ ਹੋਇਆ ਆ, ਜਿਹਦੇ 'ਚ ਬਹੁਤ ਸਾਰੇ ਥਾਵਾਂ ਦੇ ਉੱਤੇ ਜਿਹੜਾ ਆ ਕਾਂਗਰਸ ਨੂੰ ਲੈ ਕੇ, ਬੀਜੇਪੀ ਨੂੰ ਲੈ ਕੇ ਤੇ ਆਮ ਆਦਮੀ ਪਾਰਟੀ ਨੂੰ ਲੈ ਕੇ ਜਿਹੜਾ ਇੱਕ ਵੱਖ ਹੀ ਤਰ੍ਹਾਂ ਦਾ ਜਿਹੜਾ ਰੌਲਾ ਨਜ਼ਰ ਆ ਰਿਹਾ। ਕਿਉਂਕਿ
ਕੁੱਲ ਕੁੱਲ ਮਿਲਾ ਕੇ ਕੀ ਕਈ ਕਿਹਾ ਜਾਵੇ ਕਿ ਗੁੰਝਲਦਾਰ ਜਿਹਾ ਕੰਮ ਜਿਹਾ ਹੋ ਗਿਆ।
ਵੇਖੋ ਜੀ, ਪਹਿਲਾਂ ਵੀ ਪੰਚਾਇਤੀ ਚੋਣਾਂ ਹੁੰਦੀਆਂ ਸੀ, ਪਹਿਲਾਂ ਵੀ ਲੜਾਈਆਂ ਝਗੜੇ ਹੁੰਦੇ ਸੀ, ਖਾਸ ਕਰਕੇ ਸਰਪੰਚੀ ਦੀਆਂ ਚੋਣਾਂ ਜਦੋਂ ਵੀ ਆਉਂਦੀਆਂ ਨੇ ਜਾਂ ਪੰਚਾਇਤੀ ਚੋਣਾਂ ਜਦੋਂ ਵੀ ਆਉਂਦੀਆਂ ਨੇ, ਇਦਾਂ ਦੇ ਜਿਹੜੇ ਆ ਉਹ ਹੁੰਦੇ ਰਹਿੰਦੇ। ਪਰ ਇਸ ਤਰ੍ਹਾਂ ਜਿਹੜਾ ਪਹਿਲੀ ਵਾਰੀ ਜਿਹੜੀ ਇਸ ਚੀਜ਼ ਸਾਹਮਣੇ ਆਈ ਹੈ ਕਿ ਬਹੁਤ ਸਾਰੇ ਜਿਹੜੇ ਕਾਂਗਰਸੀ ਜਾਂ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਆ ਉਹ ਇੱਕ ਦੂਜੇ ਦੇ ਨਾਲ ਇੰਨਾ ਜ਼ਿਆਦਾ ਹੇਠ ਉੱਤੇ ਹੋ ਰਹੇ ਨੇ, ਕਿਉਂਕਿ ਕਾਂਗਰਸ ਦੇ ਸਿੱਧੇ ਸਿੱਧੇ ਇਲਜ਼ਾਮ ਆ ਕਿ ਸਾਡੇ ਜਿਹੜੇ ਕੀਤੇ ਗਏ ਚੋਣਾਂ ਦੇ ਵਿੱਚ ਖੜੇ ਕੀਤੇ ਗਏ ਸਰਪੰਚ ਜਾਂ ਮੈਂਬਰ, ਉਹਨਾਂ ਦੇ ਪੇਪਰ ਨਹੀਂ ਦਿੱਤੇ ਗਏ। ਚੁੱਲ੍ਹਾ ਟੈਕਸ ਨੂੰ ਲੈ ਕੇ ਬਹੁਤ ਜ਼ਿਆਦਾ ਰੌਲਾ ਪੈ ਗਿਆ, ਬਹੁਤ ਜ਼ਿਆਦਾ ਜਿਹੜਾ ਆ ਨਾਮਜ਼ਦਗੀ ਨੂੰ ਲੈ ਕੇ ਜਿਹੜਾ ਆ ਰੌਲਾ ਪੈ ਗਿਆ, ਤੇ ਇਹ ਰੌਲਾ ਜਿਹੜਾ ਆ ਦਿਨ ਬ ਦਿਨ ਵੱਧਦਾ ਗਿਆ। ਬਹੁਤ ਸਾਰੇ ਲੋਕ ਜਿਹੜੇ ਆ ਰਿਜੈਕਟ ਕਰਤੇ। ਕੱਲ੍ਹ ਹੀ ਮੈਨੂੰ ਇੱਕ ਨਾ ਫੋਨ ਆਉਂਦਾ ਆ ਜਿਹਦੇ ਚ ਕਿਹਾ ਗਿਆ ਆ ਕਿ ਇੱਕ ਸਰਪੰਚੀ ਵਾਸਤੇ ਜਿਹੜੇ ਆ ਨਾਮਜ਼ਦਗੀ ਫਾਰਮ ਦਿੱਤੇ ਗਏ, ਉਹਦੇ 'ਚ ਉਹਨਾਂ ਨੇ ਚੁੱਲ੍ਹਾ ਟੈਕਸ ਦੀ ਰਸੀਦ ਵੀ ਲਗਾਈ ਹੋਈ ਸੀ, ਪਰ ਕਿਤੇ ਨਾ ਕਿਤੇ ਕੀ ਕੀਤਾ ਗਿਆ ਵੀ ਉਹਨਾਂ ਨੂੰ ਜਿਹੜਾ ਆ ਨਾਮਜ਼ਦਗੀ ਦੇ ਵਿੱਚ ਰਿਜੈਕਟ ਕਰ ਦਿੱਤਾ ਗਿਆ ਆ। ਬਹੁਤ ਸਾਰੇ ਐਸੇ ਜਿਹੜੇ ਲੋਕ ਆ ਉਹ ਰਿਜੈਕਟ ਹੋਏ ਨੇ, ਤੇ ਰਿਜੈਕਟ ਸਿਰਫ ਤੇ ਸਿਰਫ ਦੂਸਰੀਆਂ ਪਾਰਟੀਆਂ ਦੇ ਹੀ ਹੋਏ ਨੇ, ਚਾਹੇ ਉਹ ਕਾਂਗਰਸ ਆ, ਚਾਹੇ ਉਹ ਬੀਜੇਪੀ ਹੈ, ਚਾਹੇ ਉਹ ਅਕਾਲੀ ਦਲ ਆ। ਜ਼ਿਆਦਾਤਰ ਜਿਹੜੇ ਆ ਉਹ ਆਮ ਆਦਮੀ ਪਾਰਟੀ ਦੇ ਜਿਹੜੇ ਉਹ ਵਲੰਟੀਅਰ ਨੇ ਜਾਂ ਜਿਹੜੇ ਉਹਨਾਂ ਦੇ ਖਿਡਾਰੀ ਨੇ, ਉਹੀ ਚੋਣ ਮੈਦਾਨ ਦੇ ਵਿੱਚ ਨਜ਼ਰ ਆ ਰਹੇ ਨੇ। ਸਰਬਸੰਮਤੀ ਦੇ ਵਿੱਚ ਕਈਆਂ ਥਾਵਾਂ ਤੇ ਜਿਹੜੇ ਆ ਉਹ ਸਰਪੰਚ ਜ਼ਰੂਰ ਬਣੇ ਨੇ, ਪਰ ਕਿਤੇ ਨਾ ਕਿਤੇ ਐਂ ਲੱਗਦਾ ਕਿ ਉਹ ਵੀ ਜਿਹੜੇ ਆ ਆਮ ਆਦਮੀ ਪਾਰਟੀ ਦੇ ਹੀ ਜਿਹੜੇ ਆ ਉਹ ਸਰਪੰਚ ਚੁਣੇ ਗਏ ਨੇ, ਤੇ ਬਹੁਤ ਸਾਰੇ ਥਾਵਾਂ ਤੇ ਕਾਂਗਰਸ ਦੇ ਵੀ ਸਰਬਸੰਮਤੀ ਦੇ ਨਾਲ ਸਰਪੰਚ ਬਣੇ ਨੇ। ਪਰ ਰੌਲਾ ਜਿਹੜਾ ਆ ਬਹੁਤ ਜ਼ਿਆਦਾ ਇਸ ਚੀਜ਼ ਨੂੰ ਲੈ ਕੇ। ਹੁਣ ਵੇਖਣਾ ਇਹ ਹੋਵੇਗਾ ਕਿ ਪੰਦਰਾਂ ਤਰੀਕ ਨੂੰ ਜਿਹੜੀਆਂ ਚੋਣਾਂ ਹੋ ਜਾ ਰਹੀਆਂ ਨੇ, ਉਹਨਾਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਭਖਦਾ, ਉੱਥੇ ਕਿਸ ਤਰ੍ਹਾਂ ਇੱਕ ਦੂਜੇ ਦੇ ਨਾਲ ਨਿਪਟਿਆ ਜਾਂਦਾ ਆ ਤੇ ਕੌਣ ਨਿੱਤਰ ਕੇ ਸਾਹਮਣੇ ਆਉਂਦਾ ਆ।
ਤੁਹਾਨੂੰ ਕੀ ਲੱਗਦਾ ਹੈ ਕਿ ਸਰਕਾਰ ਨੂੰ ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਆ ਉਹ ਕਰਨੇ ਚਾਹੀਦੇ ਨੇ?
ਵੇਖੋ ਜੀ, ਸਰਕਾਰ ਨੂੰ ਜਿੱਦਾਂ ਦੇ ਪ੍ਰਬੰਧ ਕਰਨੇ ਚਾਹੀਦੇ ਉਦਾਂ ਦੇ ਪ੍ਰਬੰਧ ਬਿਲਕੁਲ ਨਹੀਂ ਹੈਗੇ, ਕਿਉਂਕਿ ਸਰਕਾਰ ਨੂੰ ਚਾਹੀਦਾ ਸੀ ਕਿ ਪਹਿਲਾਂ ਤਾਂ ਜੇਕਰ ਚੋਣਾਂ ਕਰਵਾਈਆਂ ਜਾ ਰਹੀਆਂ ਨੇ ਹਨਾ, ਤੇ ਬੜੀ ਮੁਸ਼ਕਲ ਦੇ ਨਾਲ ਬੜੇ ਟਾਈਮ ਬਾਅਦ ਕਰਾਈਆਂ ਜਾ ਰਹੀਆਂ ਨੇ, ਤੇ ਜੇ ਕਰਾਈਆਂ ਜਾ ਰਹੀਆਂ ਨੇ ਤਾਂ ਉਹਦੇ ਉੱਤੇ ਜਿਹੜਾ ਆ ਪ੍ਰਸ਼ਾਸਨ ਵੱਲੋਂ ਉਹ ਕਈ ਤਰ੍ਹਾਂ ਦੇ ਜਿਹੜੀਆਂ ਨੇ ਉਹ ਅਣਦੇਖੀਆਂ ਗੱਲਾਂ ਕੀਤੀਆਂ ਗਈਆਂ। ਬਹੁਤ ਸਾਰੇ ਲੋਕ ਜਿਹੜੇ ਆ ਉਹ ਗੁੱਸਾ ਨਾਰਾਜ਼ਗੀ ਜਿਹੜੇ ਆ ਸਰਕਾਰ ਦੇ ਨਾਲ ਜਤਾ ਰਹੇ ਆ। ਬਹੁਤ ਸਾਰੇ ਲੋਕ ਇਹ ਕਹਿ ਰਹੇ ਆ ਵੀ ਆਮ ਆਦਮੀ ਪਾਰਟੀ ਖਾਸ ਕਰਕੇ ਜਿਹੜੀ ਏ ਉਹ ਆਪਣੀ ਮਨਮਾਨੀ ਕਰਦੀ ਨਜ਼ਰ ਆ ਰਹੀ ਏ, ਸਿਰਫ ਆਪਣੇ ਹੀ ਵਲੰਟੀਅਰ ਜਾਂ ਆਪਣੀਆਂ ਹੀ ਜਿਹੜੀਆਂ ਧਿਰਾਂ ਨੇ ਪਿੰਡਾਂ ਦੇ ਵਿੱਚ ਉਹਨਾਂ ਨੂੰ ਹੀ ਜਿਹੜੀ ਏ ਉਹ ਪਹਿਲ ਦਿੱਤੀ ਜਾ ਰਹੀ ਏ, ਨਾ ਕਿ ਦੂਸਰੀਆਂ ਪਾਰਟੀਆਂ ਨੂੰ। ਹਾਲਾਂਕਿ ਚੋਣ ਲੜਨ ਦਾ ਤੇ ਚੋਣ ਕਰਨ ਦਾ ਸਾਰਿਆਂ ਨੂੰ ਬਰਾਬਰ ਦਾ ਹੱਕ ਜਿਹੜਾ ਆ ਹੋਣਾ ਚਾਹੀਦਾ ਆ।
ਗੱਲ ਕਰੀਏ ਤੇ ਗੁਰਦਾਸਪੁਰ ਦਾ ਜਿਹੜਾ ਮਾਹੌਲ ਹੈ ਉਹ ਵੀ ਬੜਾ ਖਰਾਬ ਹੋ ਰਿਹਾ ਹੈ। ਕੀ ਕਾਰਨ ਹੈਗਾ ਕਿ ਇੱਧਰ ਮਾਹੌਲ ਕਿਉਂ ਗਰਮ ਹੋ ਰਿਹਾ ਜਾਂ ਖਰਾਬ ਹੋ ਰਿਹਾ?
ਵੇਖੋ, ਗੁਰਦਾਸਪੁਰ ਦੇ ਵਿੱਚ ਜੇਕਰ ਆਪਾਂ ਇੱਕ ਸਪੈਸੀਫਿਕਲੀ ਤੌਰ ਤੇ ਜੇ ਗੱਲ ਕਰ ਲਈਏ ਵੀ ਮੁੱਦਾ ਜਿਹੜਾ ਉਹ ਚੋਣਾਂ ਨੂੰ ਲੈ ਕੇ ਜ਼ਿਆਦਾ ਭਖਿਆ ਹੋਇਆ। ਪਿਛਲੇ ਕਈ ਦਿਨ ਪਹਿਲਾਂ ਤੁਸੀਂ ਦੇਖਿਆ ਹੋਵੇਗਾ ਗੁਰਦਾਸਪੁਰ ਦੇ ਵਿੱਚ ਕੂੜੇ ਦੇ ਢੇਰਾਂ ਨੂੰ ਲੈ ਕੇ ਦੋ ਪਾਰਟੀਆਂ ਆਪਸ ਦੇ ਵਿੱਚ ਉਲਝਦੀਆਂ ਨਜ਼ਰ ਆਈਆਂ।
ਬਿਲਕੁਲ ਬਿਲਕੁਲ।
ਕਾਰਨ ਚੋਣਾਂ, ਕਿਉਂਕਿ ਚੋਣਾਂ ਪੰਚਾਇਤੀ ਚੋਣਾਂ ਸਿਰ ਤੇ ਆ ਰਹੀਆਂ ਸੀ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਇੱਕ ਦੂਜੇ ਦੇ ਨਾਲ ਜਿਹੜਾ ਆ ਉਹ ਗੁੰਝਲਦਾਰ ਕਰਨ ਦਾ ਤਰੀਕਾ ਜਾਂ ਇੱਕ ਦੂਜੇ ਨਾਲ ਭਿੜਨ ਦਾ ਤਰੀਕਾ, ਇਹ ਪਾਰਟੀਆਂ ਆਪ ਤਾਂ ਭਿੜਦੀਆਂ ਭਿੜਦੀਆਂ ਨੇ, ਕਿਤੇ ਨਾ ਕਿਤੇ ਜਿਹੜਾ ਆ ਪਬਲਿਕ ਨੂੰ ਵੀ ਇਹਦਾ ਨੁਕਸਾਨ ਜਿਹੜਾ ਆ ਉਠਾਉਣਾ ਪੈਂਦਾ।
ਚਲੋ
ਜਿਵੇਂ ਕਿ ਕੂੜੇ ਦੇ ਮਾਮਲੇ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਆ ਇਸ ਚੀਜ਼ ਦਾ ਉੱਤੇ ਨੁਕਸਾਨ ਜਿਹੜਾ ਆ ਹੋਇਆ। ਆਪਾਂ ਤਾਂ ਖਾਸ ਕਰਕੇ ਸਰਕਾਰ ਨੂੰ, ਸਰਕਾਰ ਦੇ ਵਸਿੰਦਿਆਂ ਨੂੰ ਇਹੀ ਆਪਣੇ ਮਾਧਿਅਮ ਰਾਹੀਂ ਕਵਾਂਗੇ ਕਿ ਜੇਕਰ ਚੋਣਾਂ ਹੋ ਰਹੀਆਂ ਨੇ ਜਾਂ ਤੁਸੀਂ ਕੁਝ ਵੀ ਕਰਦੇ ਹੋ, ਕਿਤੇ ਨਾ ਕਿਤੇ ਪਬਲਿਕ ਦਾ ਖਿਆਲ ਜ਼ਰੂਰ ਰੱਖਿਆ ਜਾਵੇ ਕਿ ਤੁਹਾਡੇ ਕਰਕੇ ਪਬਲਿਕ ਨੂੰ ਜਿਹੜਾ ਆ ਉਹ ਕਿਸੇ ਵੀ ਤਰ੍ਹਾਂ ਦਾ ਕੋਈ ਜਿਹੜਾ ਆ ਨੁਕਸਾਨ ਨਾ ਹੋਵੇ।
ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਥੋੜੀ ਦੇਰ ਹੋਇਆ ਸਰਕਾਰ ਬਣੇ ਨੂੰ, ਪਰ ਉਹਨਾਂ ਅੱਗੇ ਬਹੁਤ ਸਾਰੀਆਂ ਚੁਣੌਤੀਆਂ ਨੇ। ਉਹ ਚੁਣੌਤੀਆਂ ਨੂੰ ਪਾਰ ਨਹੀਂ ਕਰ ਰਹੀ ਸਰਕਾਰ। ਜਿਹੜੇ ਵਾਅਦੇ ਕੀਤੇ ਸੀ ਉਹ ਵਾਅਦੇ ਪੂਰੇ ਨਹੀਂ ਹੋ ਰਹੇ। ਤੇ ਕੀ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਸਰਕਾਰ, ਤੁਸੀਂ ਸਰਕਾਰ ਦਾ ਭਵਿੱਖ ਕਿੱਦਾਂ ਦਾ ਵੇਖਦੇ ਹੋ ਆਮ ਆਦਮੀ ਪਾਰਟੀ ਦਾ?
ਵੇਖੋ ਜੀ, ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਜੇਕਰ ਮੈਂ ਕਹਿ ਲਵਾਂ ਕਿ ਬੜੇ ਧੱਕੜ ਤਰੀਕੇ ਦੇ ਨਾਲ ਉਹਨੇ ਐਂਟਰੀ ਕੀਤੀ ਹੈ। ਆਮ ਆਦਮੀ ਪਾਰਟੀ ਦਾ ਜਦੋਂ ਚੋਣਾਂ ਸੀ ਸਾਡੇ ਪੰਜਾਬ ਦੇ ਵਿੱਚ, ਇਸ ਕਰਕੇ ਸਰਕਾਰ ਬਣਾਉਣ ਦੇ ਲਈ ਭਗਵੰਤ ਮਾਨ ਜੀ ਖਲੋ ਜਾਂਦੇ ਨੇ। ਉਸ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਹੈ ਕਿ ਉਹ ਐਮਐਲਏ ਰਹਿ ਚੁੱਕੇ ਨੇ ਆਪਣੇ ਏਰੀਏ ਦੇ, ਤੇ ਉਹਨਾਂ ਨੇ ਬਹੁਤ ਸਾਰੇ ਕੰਮ ਕੀਤੇ।
ਬਿਲਕੁਲ।
ਉਸ ਤੋਂ ਦੌਰਾਨ ਜਿਹੜਾ ਆ ਜਦੋਂ ਭਗਵੰਤ ਮਾਨ ਜੀ ਮੁੱਖ ਮੰਤਰੀ ਦੇ ਲਈ ਚੁਣੇ ਜਾਂਦੇ ਨੇ, ਉਸ ਤੋਂ ਪਹਿਲਾਂ ਵੀ ਬਹੁਤ ਜ਼ਿਆਦਾ ਗੁਰਦਾਸਪੁਰ ਦੇ ਵਿੱਚ ਸਾਡੇ ਸੁੱਚਾ ਸਿੰਘ ਜੀ ਛੋਟੇਪੁਰ, ਉਹਨਾਂ ਨੂੰ ਵੀ ਜਿਹੜਾ ਆ ਮੁੱਖ ਮੰਤਰੀ ਦਾ ਚਿਹਰਾ ਅਨਾਉਂਸ ਕੀਤਾ ਗਿਆ। ਵਿੱਚ ਵਿੱਚ ਕਹਿੰਦੇ ਸੀ ਵੀ ਇਹ ਆ ਸਕਦੇ ਆ, ਪਰ ਨਹੀਂ ਆਏ। ਫਿਰ ਮੁੱਖ ਮੰਤਰੀ ਦਾ ਚਿਹਰਾ ਜਿਹੜਾ ਆ ਉਹ ਭਗਵੰਤ ਮਾਨ ਜੀ ਨੂੰ ਲਿਆਂਦਾ ਗਿਆ। ਕਿਤੇ ਨਾ ਕਿਤੇ ਦੇਖੋ, ਇਹਦੇ 'ਚ ਮੈਂ ਇੱਕ ਗੱਲ ਕਹਿਣੀ ਚਾਹਾਂਗਾ ਵੀ ਨਾ ਤਾਂ ਬੀਜੇਪੀ ਨੂੰ ਕੋਈ ਫਰਕ ਪਿਆ, ਨਾ ਹੀ ਜਿਹੜਾ ਆ ਇਹਦੇ ਵਿੱਚ ਕਾਂਗਰਸ ਨੂੰ, ਹੋਰ ਕਿਸੇ ਪਾਰਟੀ ਨੂੰ ਫਰਕ ਫਰਕ ਪਿਆ। ਜੇ ਫਰਕ ਪਿਆ ਤੇ ਸਿਰਫ ਕਾਂਗਰਸ ਨੂੰ ਫਰਕ ਪਿਆ ਸੀ, ਕਿਉਂਕਿ ਕਾਂਗਰਸ ਦੇ ਜਿਹੜੇ ਕਰਿੰਦੇ ਜਾਂ ਪੱਕੇ ਵੋਟਰ ਸੀ ਉਹ ਟੁੱਟ ਕੇ ਆਮ ਆਦਮੀ ਪਾਰਟੀ ਵੱਲ ਚਲੇ ਗਏ, ਕਿਉਂਕਿ ਪਤਾ ਨਹੀਂ ਕੀ ਕਾਰਨ ਹੋਇਆ, ਕੀ ਗੱਲਬਾਤ ਆਈ, ਜਾਂ ਕਾਂਗਰਸ ਦੇ ਜਿਹੜੇ ਉਹ ਲੋਕ ਸੀ ਉਹਨਾਂ ਨੂੰ ਲੱਗਿਆ ਵੀ ਸ਼ਾਇਦ ਇੱਕ ਨਵੀਂ ਪਾਰਟੀ ਹੈ, ਸਾਡੇ ਲਈ ਕੁਝ ਕਰੇਗੀ ਆਮ ਆਦਮੀ ਪਾਰਟੀ, ਕਿਉਂਕਿ ਆਮ ਲੋਕਾਂ ਵਾਸਤੇ ਆ ਤੇ ਸ਼ਾਇਦ ਆਮ ਲੋਕਾਂ ਵਾਸਤੇ ਬਹੁਤ ਕੁਝ ਕਰੇਗੀ। ਆਮ ਆਦਮੀ ਸਰਕਾਰ ਨੇ ਬਹੁਤ ਸਾਰੀਆਂ ਜਿਹੜੀਆਂ ਇਦਾਂ ਦੀਆਂ ਗੱਲਾਂ ਵੀ ਸਾਹਮਣੇ ਲੈ ਆਂਦੀਆਂ, ਬਹੁਤ ਸਾਰੇ ਵਾਅਦੇ ਵੀ ਕਰਤੇ ਵੀ ਆਹ ਕੀਤਾ ਜਾਏਗਾ, ਉਹ ਕੀਤਾ ਜਾਏਗਾ, ਪਰ ਹਾਲੇ ਤੱਕ ਜਿਹੜੀਆਂ ਇਦਾਂ ਦੀਆਂ ਜਿਹੜੀਆਂ ਗੱਲਾਂ ਆ ਉਹ ਵਾਅਦੇ ਵੀ ਸ਼ਾਇਦ ਉੱਥੇ ਦੀ ਉੱਥੇ ਹੀ ਨੇ, ਤੇ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਵੀ ਹੈ ਜਿਹੜੀਆਂ ਉੱਥੇ ਦੀ ਉੱਥੇ ਹੈ, ਜਿਹੜੀਆਂ ਕਿ ਉਹ ਸਰਕਾਰ ਦੇ ਟਾਈਮ ਕੀਤੀਆਂ ਗਈਆਂ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਸਿਪਾਹ ਸਲਾਰ ਮੁੱਖ ਜਿਹੜੇ ਨੇ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਵੀ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਜਨਮ ਦਿੱਤਾ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਹੋਂਦ ਦੇ ਵਿੱਚ ਹੌਲੀ ਹੌਲੀ ਲੈ ਕੇ ਆਂਦਾ, ਤੇ ਮਿਸਟਰ ਕੇਜਰੀਵਾਲ ਜੇਕਰ ਆਪਾਂ ਕਹਿ ਲਈਏ, ਮਿਸਟਰ ਕੇਜਰੀਵਾਲ ਜਦੋਂ ਮੁੱਖ ਮੰਤਰੀ ਬਣਦੇ ਆ ਦਿੱਲੀ ਦੇ ਵਿੱਚ, ਤੇ ਦਿੱਲੀ ਦੇ ਵਿੱਚ ਮੁੱਖ ਮੰਤਰੀ ਬਣਦਿਆਂ ਸਾਰ ਹੀ ਥੋੜੀ ਦੇਰ ਹੀ ਸਰਕਾਰ ਚਲਾਉਣ ਤੋਂ ਬਾਅਦ ਕੀ ਕਰਦੇ ਆ ਕਿ ਅਸਤੀਫਾ ਦੇ ਦਿੰਦੇ ਆ।
ਬਿਲਕੁਲ ਬਿਲਕੁਲ।
ਉਹਦੇ ਨਾਲ ਦਿੱਲੀ ਦੀਆਂ ਜਿਹੜੀਆਂ ਵੋਟਰ ਨੇ ਉਹ ਬਹੁਤ ਜ਼ਿਆਦਾ ਆਹਤ ਹੋਏ, ਦਿੱਲੀ ਦੇ ਵੋਟਰ ਬਹੁਤ ਜ਼ਿਆਦਾ ਟੁੱਟੇ ਵੀ ਕੇਜਰੀਵਾਲ ਹੋਣਾ ਨੇ ਜਿਹੜਾ ਅਸਤੀਫਾ ਦੇ ਦਿੱਤਾ। ਪਰ ਇਹ ਆ ਕਿ ਉਹਨਾਂ ਦਾ ਇੱਕ ਚੰਗਾਪਨ ਵੇਖਿਆ ਗਿਆ ਜਾਂ ਉਹਨਾਂ ਨੂੰ ਇੱਕ ਚੰਗਾ ਇਨਸਾਨ ਸਮਝਿਆ ਗਿਆ। ਉਸ ਤੋਂ ਬਾਅਦ ਆ ਫੇਰ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਮੁੱਖ ਮੰਤਰੀ ਬਣਾ ਦਿੱਤਾ ਗਿਆ। ਫਿਰ ਮੁੱਖ ਮੰਤਰੀ ਹੋਣਾ ਦੇ ਉੱਤੇ ਬਲੇਮ ਲੱਗ ਗਿਆ ਦਾਰੂ ਛਿੱਕੇ ਨੂੰ ਲੈ ਕੇ, ਤੁਹਾਨੂੰ ਪਤਾ ਹੀ ਹੈ।
ਬਿਲਕੁਲ।
ਉਹ ਬਲੇਮ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਬਾਹਰ ਆਣ ਕੇ ਫੇਰ ਅਸਤੀਫਾ ਦੇ ਦਿੰਦੇ ਆ। ਪੰਜਾਬ ਦੇ ਵਿੱਚ ਜੇਕਰ ਗੱਲ ਕਰ ਲਈਏ ਆਮ ਆਦਮੀ ਪਾਰਟੀ ਦੀ, ਤੇ ਇਹਨਾਂ ਦੇ ਜਿਹੜੇ ਅਨਮੋਲ ਗਗਨ ਜੀ ਨੇ, ਉਹਨਾਂ ਨੇ ਵੀ ਅਸਤੀਫੇ ਦੀ ਗੱਲ ਕਰ ਦਿੱਤੀ। ਉਹ ਲੋਕ ਇਹ ਗੱਲ ਕਹਿ ਰਹੇ ਆ ਕਿ ਚੱਕਰ ਕੀ ਹੈ, ਹਰ ਬੰਦਾ ਜਿਹੜਾ ਆ ਉਹ ਕਿਤੇ ਨਾ ਕਿਤੇ ਅਸਤੀਫਾ ਦੇਣ ਦੇ ਪਿੱਛੇ ਚੱਕਰ ਪੈ ਗਿਆ ਆ। ਜੇਕਰ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਅਸਤੀਫੇ ਦੇਈ ਜਾਏਗੀ ਤੇ ਸਰਕਾਰ ਦਾ ਵਜੂਦ ਕੀ ਰਹੇਗਾ?
ਤੇ ਸਾਰੀ
ਇਹ ਚੀਜ਼ ਨੂੰ ਲੈ ਕੇ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਹੋ ਸਕਦਾ ਆ ਵੀ ਕੱਲ ਨੂੰ ਜੇਕਰ ਇਹ ਪਾਰਟੀ ਡਾਵਾਂਡੋਲ ਹੁੰਦੀ ਏ ਤੇ ਭਗਵੰਤ ਮਾਨ ਜੀ ਜਿਹੜੇ ਉਹ ਬੀਜੇਪੀ ਦੇ ਵਿੱਚ ਵੀ ਜਾ ਸਕਦੇ ਆ। ਇਹ ਵੀ ਗੱਲਾਂ ਸੁਣਨ ਨੂੰ ਮਿਲਦੀਆਂ ਪਈਆਂ ਆ। ਮੈਂ ਪਬਲਿਕ ਨੂੰ ਕਹਾਂਗਾ ਵੀ ਆਪਣਾ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਵੀ ਲੱਗਦਾ ਆ ਵੀ ਹੋ ਸਕਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡੇ ਭਗਵੰਤ ਮਾਨ ਜੀ ਨੇ ਮੁੱਖ ਮੰਤਰੀ, ਇਹ ਆਪਣੀ ਪਾਰਟੀ ਤੋਂ ਬਾਹਰ ਜਾ ਕੇ ਜਿਹੜਾ ਆ ਬੀਜੇਪੀ ਦੇ ਵਿੱਚ ਰਲ ਸਕਦੇ ਆ, ਕਿ ਇਹ ਵੀ ਬੀਜੇਪੀ ਨੂੰ ਜੁਆਇਨ ਕਰ ਸਕਦੇ ਆ? ਕਿਉਂਕਿ ਐਸੀਆਂ ਗੱਲਾਂ ਕਾਫੀ ਜ਼ਿਆਦਾ ਸੁਣਨ ਨੂੰ ਮਿਲਦੀਆਂ ਪਈਆਂ ਨੇ। ਜੇਕਰ ਤੁਹਾਨੂੰ ਵੀ ਸੁਣਦੀਆਂ ਪਈਆਂ ਨੇ ਜਾਂ ਤੁਸੀਂ ਵੀ ਸੁਣਿਆ ਕਿਤੇ ਨਾ ਕਿਤੇ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕੀ ਲੱਗਦਾ ਆ ਕਿ ਜਿਵੇਂ ਇਹ ਸਰਕਾਰ ਚੱਲ ਰਹੀ ਹੈ ਜਾਂ ਟੁੱਟ ਰਹੀ ਹੈ, ਕੀ ਇਹ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆ ਬੀਜੇਪੀ ਨਾਲ ਹੱਥ ਮਿਲਾ ਸਕਦੀ ਹੈ? ਭਗਵੰਤ ਮਾਨ ਜੀ ਜਿਹੜੇ ਆ ਉਹ ਮੁੱਖ ਮੰਤਰੀ ਰਹਿਣ ਦੇ ਲਈ, ਟਿਕੇ ਰਹਿਣ ਦੇ ਲਈ, ਆਪਣੀ ਸਰਕਾਰ ਨੂੰ ਹੋਂਦ ਦੇ ਵਿੱਚ ਰੱਖਣ ਦੇ ਲਈ ਬੀਜੇਪੀ ਦੇ ਨਾਲ ਜਿਹੜਾ ਆ ਉਹ ਹੱਥ ਮਿਲਾ ਸਕਦੇ ਆ। ਇਹ ਗੱਲ ਤੇ ਪਬਲਿਕਲੀ ਹੋ ਗਈ ਵੀ ਪਬਲਿਕ ਦੇ ਜਿਹੜੇ ਵਿਊ ਆਉਂਦੇ ਨੇ ਉਹਦੇ 'ਚ ਇਹ ਚੀਜ਼ਾਂ ਜਿਹੜੀਆਂ ਨੋਟਿਸ ਕੀਤੀਆਂ ਜਾਂਦੀਆਂ ਨੇ ਕਿ ਸਰਕਾਰ ਡਗਮਗਾ ਰਹੀ ਹੈ, ਕਿਤੇ ਨਾ ਕਿਤੇ ਟੁੱਟਦੀ ਨਜ਼ਰ ਆ ਰਹੀ ਹੈ। ਤੇ ਜੇ ਟੁੱਟਦੀ ਨਜ਼ਰ ਆਈ ਤੇ ਪੰਜਾਬ ਦੇ ਵਿੱਚ ਕੀ ਹੈ, ਬੀਜੇਪੀ ਪ੍ਰਭਾਵ ਦਿਖਾ ਸਕਦੀ ਹੈ? ਤੇ ਜੇਕਰ ਉਹ ਦਿਖਾ ਸਕਦੀ ਹੈ ਤੇ ਕੀ ਮੁੱਖ ਮੰਤਰੀ ਭਗਵੰਤ ਮਾਨ ਜੀ ਬੀਜੇਪੀ ਨਾਲ ਹੱਥ ਮਿਲਾ ਸਕਦੇ ਆ, ਬੀਜੇਪੀ ਦੇ ਵਿੱਚ ਜਾ ਸਕਦੇ ਆ? ਇਹ ਇੱਕ ਬੜਾ ਵੱਡਾ ਜਿਹੜਾ ਆ ਸਵਾਲ ਨਿਕਲ ਕੇ ਸਾਹਮਣੇ ਆ ਰਿਹਾ ਆ, ਜਿਹੜਾ ਕਿ ਅਸੀਂ ਕਮੈਂਟਾਂ ਦੇ ਵਿੱਚ ਵੀ ਪਬਲਿਕ ਨੂੰ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਲੋਕਾਂ ਨੂੰ ਕਿਵੇਂ ਦਾ ਲੱਗਦਾ ਆ।
ਗੱਲ ਕਰੀਏ ਤੇ ਆਮ ਆਦਮੀ ਪਾਰਟੀ ਸਰਕਾਰ ਪੰਜਾਬ 'ਚ ਬਣੀ, ਸਾਡੇ ਪੰਜਾਬ ਦੀਆਂ ਭੈਣਾਂ ਮਾਤਾਵਾਂ ਨੂੰ ਪੂਰੀ ਆਸ ਸੀ ਕਿ ਰੱਖੜੀ ਤੇ ਤਿਉਹਾਰ ਤੇ ਜਿਹੜਾ ਸਾਨੂੰ ਜਿਹੜੇ ਆ ਭਗਵੰਤ ਮਾਨ ਜੀ ਨੇ ਜਿਹੜਾ ਸਾਨੂੰ ਅਨਾਉਂਸ ਕੀਤਾ ਸੀ ਕਿ ਹਜ਼ਾਰ ਹਜ਼ਾਰ ਰੁਪਇਆ ਜਿਹੜਾ ਗਿਆਰਾਂ ਗਿਆਰਾਂ ਸੌ ਰੁਪਇਆ ਦਿੱਤਾ ਜਾਏਗਾ, ਪਰ ਹਜੇ ਤੱਕ ਹੁਣ ਦੀਵਾਲੀ ਦੁਸਹਿਰਾ ਵੀ ਆ ਗਿਆ, ਥੋੜ੍ਹੀ ਦੇਰ ਤੱਕ ਦੀਵਾਲੀ ਵੀ ਆ ਜਾਣੀ ਹੈ, ਪਰ ਹਜੇ ਤੱਕ ਇਹੋ ਜਿਹਾ ਕੋਈ ਲੱਭ ਨਹੀਂ ਰਿਹਾ। ਤੇ ਕਿਤੇ ਨਾ ਕਿਤੇ ਉਹਨਾਂ ਦੇ ਮਾਤਾਵਾਂ ਭੈਣਾਂ ਦੇ ਵੀ ਚਿਹਰੇ ਤੇ ਜਿਹੜੀ ਨਿਰਾਸ਼ਾ ਹੈ। ਤੇ ਕੀ ਲੱਗਦਾ ਕਿ ਸਰਕਾਰ ਜਿਹੜੇ ਪੰਜ ਸਾਲ ਜਿਹੜੇ ਆਪਣੇ ਪੂਰੇ ਕਰ ਪਾਏਗੀ ਕਿ ਨਹੀਂ ਕਰ ਪਾਏਗੀ?
ਵੇਖੋ ਸੰਜੀਵ ਜੀ, ਗੱਲ ਇਦਾਂ ਆ ਵੀ ਪਹਿਲਾਂ ਵੀ ਆਪਾਂ ਗੱਲ ਇਹੀ ਕਰਕੇ ਹਟੇ ਕਿ ਵਾਅਦੇ ਜਿਹੜੇ ਆ ਉਹ ਕਿਤੇ ਨਾ ਕਿਤੇ ਖੇਰੂ ਖੇਰੂ ਹੋ ਚੁੱਕੇ ਆ, ਕਿਉਂਕਿ ਸਰਕਾਰ ਖੁਦ ਵੀ ਕਿਤੇ ਨਾ ਕਿਤੇ ਜਿਹੜੀ ਉਹ ਖੇਰੂ ਖੇਰੂ ਹੁੰਦੀ ਨਜ਼ਰ ਆ ਰਹੀ ਹੈ। ਇੱਥੇ ਦੇਖਣਯੋਗ ਇਹ ਗੱਲ ਹੈ ਵੀ ਜਿਵੇਂ ਕਿ ਤੁਸੀਂ ਕਹਿ ਰਹੇ ਵੀ ਪੰਜਾਂ ਸਾਲਾਂ ਦੇ ਵਿੱਚ ਜੇ ਉਹਨਾਂ ਨੇ ਕੁਝ ਦਿੱਤਾ ਨਹੀਂ, ਮਾਤਾਵਾਂ ਭੈਣਾਂ ਜਿਹੜੀਆਂ ਨੇ ਉਹ ਆਪਣਾ ਗਿਆਰਾਂ ਸੌ ਰੁਪਈਆ ਉਡੀਕਦੀਆਂ ਨਜ਼ਰ ਆਈਆਂ ਨੇ, ਹੋਰ ਵੀ ਕਈ ਤਰ੍ਹਾਂ ਦੇ ਵਾਅਦੇ ਆ ਜਿਹੜੇ ਉਹ ਡਾਵਾਂਡੋਲ ਹੁੰਦੇ ਨੇ। ਇੱਥੇ ਗੱਲ ਜਿਹੜੀ ਹੈ ਉਹ ਸਮਝਣ 'ਚ ਇਹੀ ਆਉਂਦੀ ਏ ਵੀ ਇੱਕ ਸਾਲ ਰਹਿ ਗਿਆ ਲਗਭਗ ਸਰਕਾਰ ਦਾ, ਜੇ ਚਾਰ ਸਾਲਾਂ ਦੇ ਵਿੱਚ ਉਹਨਾਂ ਨੇ ਕੁਝ ਨਹੀਂ ਦਿੱਤਾ ਤੇ ਲੱਗਦਾ ਨਹੀਂ ਵੀ ਇਹ ਸਾਲ ਦੇ ਵਿੱਚ ਵੀ ਕੁਝ ਜਿਹੜਾ ਸਰਕਾਰ ਕਰ ਪਾਏਗੀ। ਆਉਣ ਵਾਲੇ ਸਮੇਂ 'ਚ ਕੀ ਬਣਨਾ ਆ, ਕੀ ਹੋਣਾ ਆ, ਉਹ ਬਾਕੀ ਸਰਕਾਰ ਜਾਣਦੀ ਹੈ ਜਾਂ ਜਿਹੜੇ ਸਰਕਾਰ ਦੇ ਨੁਮਾਇੰਦੇ ਨੇ ਉਹ ਜਾਣਦੇ ਨੇ ਵੀ ਸਰਕਾਰ ਕੀ ਕਰੇਗੀ।
ਸੋ ਦੋਸਤੋ, ਇਹ ਸਨ ਸਾਡੇ ਨਾਲ DPC Punjabi ਦੇ ਚੀਫ ਐਡੀਟਰ ਧਰਮ ਜੀ। ਉਹਨਾਂ ਨੇ ਸਾਡੇ ਸਾਹਮਣੇ ਬਹੁਤ ਵਧੀਆ ਜਿਹੜੇ ਆਪਣੇ ਵਿਚਾਰ ਜਿਹੜੇ ਪੇਸ਼ ਕੀਤੇ ਨੇ। ਮੈਂ ਤੁਹਾਡਾ ਆਪਣਾ Sanjiv Bawa, DPC Punjabi ਤੇ ਧੰਨਵਾਦ।